ਅਜਨਾਲਾ ਵਿਖੇ ਫਿਲਮੀ ਸਟਾਈਲ ਵਿੱਚ ਗੁੰਡਾਗਰਦੀ ਦਾ ਨੰਗਾ ਨਾਚ ਵੇਖਣ ਨੂੰ ਮਿਲਿਆ। ਤੁਹਾਨੂੰ ਦੱਸ ਦਈਏ ਕਿ ਇਹ ਸਾਰੀ ਘਟਨਾ ਸੀਸੀਟੀਵੀ ਕੈਮਰਿਆਂ ਵਿੱਚ ਕੈਦ ਹੋ ਗਈ, ਜਿਸ ਵਿੱਚ ਸਾਫ਼ ਨਜ਼ਰ ਆ ਰਿਹਾ ਕਿ ਕਿਸ ਤਰ੍ਹਾਂ ਨੌਜਵਾਨਾਂ ਨੇ ਗੁੰਡਾਗਰਦੀ ਕੀਤੀ। ਉੱਥੇ ਕੁਝ ਨੌਜਵਾਨਾਂ ਵੱਲੋਂ ਦੋ ਨੌਜਵਾਨਾਂ ਦੀ ਗੱਡੀ ਨੂੰ ਰੋਕ ਕੇ ਉਹਨਾਂ ਤੇ ਜਾਨਲੇਵਾ ਹਮਲਾ ਕੀਤਾ ਤੇ ਉਸ ਗੱਡੀ ਨੂੰ ਭੰਨਤੋੜ ਵੀ ਕੀਤੀ। ਗੰਭੀਰ ਰੂਪ ਵਿੱਚ ਜਦੋਂ ਨੌਜਵਾਨ ਜ਼ਖਮੀ ਹੋ ਗਏ ਤੇ ਉਹਨਾਂ ਨੂੰ ਪੁਲਿਸ ਨੇ ਇਲਾਜ ਦੇ ਲਈ ਹਸਪਤਾਲ ਵਿੱਚ ਦਾਖਲ ਕਰਵਾਇਆ। ਤੁਹਾਨੂੰ ਦੱਸ ਦਈਏ ਕਿ ਇਹ ਕੁੱਟਮਾਰ ਦੀ ਸਾਰੀ ਘਟਨਾ ਗੁਰਦੁਆਰਾ ਸਾਹਿਬ ਦੇ ਲੱਗੇ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ ਸੀ, ਜਿਸ ਵਿੱਚ ਨੌਜਵਾਨਾਂ ਨੂੰ ਬੁਰੀ ਤਰ੍ਹਾਂ ਕੁੱਟਿਆ ਗਿਆ। ਉੱਥੇ ਹੀ ਪੁਲਿਸ ਅਧਿਕਾਰੀਆਂ ਨੇ ਨੌਜਵਾਨਾਂ ਨੂੰ ਹਸਪਤਾਲ ਵਿੱਚ ਪਹੁੰਚਾਇਆ ਤੇ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਜਿਹੜੀਆਂ ਇਹ ਘਟਨਾਵਾਂ ਸਾਹਮਣੇ ਆ ਰਹੀਆਂ ਹਨ। ਉੱਥੇ ਹੀ ਨੌਜਵਾਨ ਨੇ ਤੇ ਪੁਲਿਸ ਅਧਿਕਾਰੀਆਂ ਨੇ ਮੀਡੀਆ ਨਾਲ ਵੀ ਗੱਲਬਾਤ ਕੀਤੀ ਤੇ ਦੱਸੀ ਆਪਣੀ ਸਾਰੀ ਜਾਣਕਾਰੀ।
ਦਿਖਾਇਓ ਇੱਥੇ, ਦਿਖਾਓ।
ਲਾ ਦੇ ਟੋਪੀ।
ਇੱਦਾਂ ਕਰ।
ਰੋਜ਼ਾ ਟੋਪੀ ਲਾ ਦੇ।
ਇੱਕ ਮਿੰਟ ਜੁੜੀ। ਉਹ ਜੁੜਦੀ ਆ।
ਕੋਈ ਨਹੀਂ, ਉਹ ਮਾੜਾ ਜਿਹਾ ਪਾ ਦੇ ਇੱਥੇ ਗਲੂਕੋਜ਼ ਜਿਹਾ ਰੋਜ਼ਾ।
ਇੱਧਰਲੇ ਬੰਨੇ।
ਅੱਖ ਤੇ ਇੱਕ ਉਹ ਅੱਖ ਤੇ, ਅੱਖ ਤੇ ਬਸ ਇਹ ਅੱਖ ਤੇ ਵੀ ਦਰਦ ਹੋ ਅੱਖ ਤੇ।
ਗਲਾਸ ਧੋਈ ਮੈਂ ਪਾਣੀ ਦੇ।
ਸਿਰ ਵਾਲੀ ਲੱਥੀ ਨਹੀਂ ਟੋਪੀ। ਰੋਜ਼ਾ ਮੈਂ ਲਾਉਣਾ ਉੱਥੋਂ ਉਹਦੇ ਨਾਲ। ਇੱਕ ਮਿੰਟ ਰੁਕ ਜਾ। ਆਹ ਕੱਟ ਲਿਓ ਭਾਜੀ, ਇੱਕ ਮਿੰਟ ਉਹ ਲਾ।
ਅਮਨ, ਗਲਾਸ ਫੜੀ, ਪਾਣੀ ਪੀ। ਆਓ ਇੱਕ ਪਿਆ।
ਮੇਰਾ ਨਾਮ ਰੋਬਨਦੀਪ ਸਿੰਘ ਜੀ।
ਕੀ ਮਾਮਲਾ ਜੀ ਸਾਰਾ? ਕਿੱਥੋਂ ਕਿੱਥੇ ਜਾ ਰਹੇ ਸੀ ਤੁਸੀਂ?
ਵੀਰ ਜੀ, ਮੈਂ ਤੇ ਪਿੰਡ ਤੋਂ ਇੱਕ ਬ੍ਰਦਰ ਹੀ ਲੱਗਦਾ ਮੇਰਾ ਸ਼ਰੀਕੇ ਚੋਂ, ਤੇ ਅਸੀਂ ਦੋਵੇਂ ਅੰਮ੍ਰਿਤਸਰ ਤੋਂ ਵਾਪਸ ਜਾਂਦੇ ਸੀ ਘਰ ਆਪਦੇ ਨੂੰ। ਸਾਡੇ ਪਿੰਡ ਦੇ ਮੋੜ ਤੇ ਗੁਰਦੁਆਰਾ ਸਾਹਿਬ ਹੈ, ਉੱਥੇ ਇੱਕ ਗੱਡੀ ਅੱਗੇ ਲਾ ਕੇ, ਇੱਕ ਪਿੱਛੇ ਲਾ ਕੇ ਵਿੱਚੋਂ ਮੁੰਡਿਆਂ ਨੇ ਮੇਰੇ ਤੇ ਜਾਨਲੇਵਾ ਹਮਲਾ ਕੀਤਾ। ਵਿੱਚੋਂ ਚਾਰ ਮੁੰਡਿਆਂ ਦੀ ਸਾਨੂੰ ਪਛਾਣ ਹੈ ਜੀ, ਅਰਮਾਨਦੀਪ ਸਿੰਘ son of Jaspal Singh, Noor Gill Jagdev Khurd ਤੋਂ, ਹਰਗੁਣ ਸਿੰਘ son of Rajveer Singh, Chhina Karam Singh ਤੇ ਗੁਰਵਿੰਦਰ ਸਿੰਘ ਲਾਹੌਰੀਆ। ਇਹਦੇ ਫਾਦਰ ਨਹੀਂ ਹੈਗੇ, ਇਹਨਾਂ ਦਾ ਪਤਾ ਨਹੀਂ ਇਹ ਕੌਣ ਆ, ਮਤਲਬ ਕਿੱਥੋਂ ਆ ਤੇ ਕੀ। ਤੇ ਇਹਨਾਂ ਨੇ ਚਵਾਂ ਨੇ ਮੇਰੇ ਤੇ ਹਮਲਾ ਕੀਤਾ ਤੇ ਇਹਨਾਂ ਨੇ ਪਹਿਲਾਂ ਤੇ ਮੇਰੇ ਜਦੋਂ ਮੈਂ ਡਿੱਗ ਪਿਆ ਆ, ਪਹਿਲਾਂ ਜਦੋਂ ਮੈਂ ਗਿਆ ਆ, ਇਹਨਾਂ ਨੂੰ ਕਿਹਾ ਵੀ ਮੇਰਾ ਤੁਹਾਡੇ ਨਾਲ ਕੋਈ ਲੈਣ ਦੇਣ ਨਹੀਂ ਹੈਗਾ, ਤੁਸੀਂ ਮੈਨੂੰ ਕਿਉਂ ਇਸ ਤਰ੍ਹਾਂ ਦੇ ਜੇ ਕਰਨ, ਮੇਰੀ ਗੱਡੀ ਭੰਨਣ ਦੇ ਜੇ। ਤੇ ਇਹਨਾਂ ਨੇ ਮੈਨੂੰ ਕਿਹਾ ਵੀ ਮਾਰ ਮਾਰ, ਪਿੱਛੋਂ ਗੋਲੀ ਮਾਰ, ਤਿੰਨ ਚਾਰ ਜਣਿਆਂ ਨੇ ਕਿਹਾ। ਤੇ ਜਦੋਂ ਮੈਂ ਉੱਥੋਂ ਭੱਜਣ ਲੱਗਾ, ਮੈਂ ਡਿੱਗ ਪਿਆ ਤੇ ਜਦੋਂ ਮੈਂ ਡਿੱਗਾ, ਮੇਰੇ ਸਿਰ ਤੇ ਇਹਨਾਂ ਨੇ ਦਾਤਰ ਨਾਲ ਵਾਰ ਕੀਤੇ, ਮੇਰੇ ਲੱਕ ਤੇ ਦਾਤਰ ਨਾਲ ਵਾਰ ਕੀਤੇ ਤੇ ਮੈਨੂੰ ਬੁਰੀ ਤਰ੍ਹਾਂ ਜ਼ਖਮੀ ਕਰਕੇ ਉੱਥੋਂ ਭੱਜੇ ਆ ਤੇ ਕਹਿ ਕੇ ਗਏ ਵੀ ਮਰ ਗਿਆ, ਮਰ ਗਿਆ। ਮੇਰੇ ਨਾਲ ਇੱਕ ਵਾਰੀ ਚੰਗੀ ਤਰ੍ਹਾਂ ਉੱਥੇ ਮੈਨੂੰ ਕੁੱਟਮਾਰ ਮੇਰੇ ਨਾਲ ਕੀਤੀ ਆ ਤੇ ਮੇਰਾ ਵਿੱਚ ਕੋਈ ਲੈਣ ਦੇਣ ਨਹੀਂ ਹੈਗਾ ਉਹਨਾਂ ਨਾਲ, ਬਿਨਾਂ ਵਜ੍ਹਾ ਹੀ ਉੱਥੇ ਹੋਇਆ ਜੋ ਕੁਝ ਹੋਇਆ।
ਕਿੰਨੇ ਬੰਦੇ ਸੀ?
ਉਹ ਦੋ ਗੱਡੀਆਂ ਚ ਆਏ, ਚਾਰ ਤੇ ਵਿੱਚ ਜਿਹੜੇ ਹੈਗੇ ਆ, ਜਿਨ੍ਹਾਂ ਦਾ ਨਾਮ ਮੈਂ ਦੱਸਿਆ ਇਹ ਸੀ, ਬਾਕੀਆਂ ਦੀ ਕੋਈ ਕਿਸੇ ਦੀ ਪਛਾਣ ਨਹੀਂ ਹੋਈ।
ਤੇ ਹਥਿਆਰ ਕਿਹੜੇ ਸੀ ਇਹਨਾਂ ਕੋਲ?
ਹਥਿਆਰ ਜੀ ਇਹਨਾਂ ਕੋਲ ਪਹਿਲਾਂ ਤੇ ਦੂਜੇ ਪਿਸਟਲ ਵੀ ਹੈਗੇ ਸੀ ਤੇ ਦੂਜੇ ਦਾਤਰ ਵਗੈਰਾ, ਕਿਰਪਾਨਾਂ ਤੇ ਦਸਤੇ, ਹੋਰ ਪਤਾ ਨਹੀਂ ਕੀ ਕੀ ਸੀ। ਉੱਥੇ 1-2 ਮਿੰਟ ਦੀ ਲੜਾਈ, ਕੋਈ ਪਤਾ ਨਹੀਂ ਲੱਗਾ ਮੈਨੂੰ। ਮੈਂ ਤੇ ਡਿੱਗ ਪਿਆ, ਮੇਰੇ ਅੱਖਾਂ ਅੱਗੇ ਹਨੇਰਾ ਆ ਗਿਆ, ਮੈਨੂੰ ਪਤਾ ਹੀ ਨਹੀਂ ਲੱਗਾ ਕੀ ਹੋਇਆ ਕੀ ਨਹੀਂ।
ਤੇ ਤੁਸੀਂ ਕੋਈ ਰੰਜਿਸ਼ ਹੈਗੀ ਇਹਨਾਂ ਨਾਲ ਤੁਹਾਡੀ ਕੋਈ?
ਨਹੀਂ, ਮੇਰੀ ਇਹਨਾਂ ਨਾਲ ਕੋਈ ਗੱਲਬਾਤ ਨਹੀਂ ਹੈਗੀ। ਮੈਂ ਪਿੱਛੇ ਜੇ ਜਿਹੜੇ ਮੇਰੇ ਨਾਲ ਮੁੰਡਾ ਸੀ, ਉਹਨਾਂ ਦਾ ਕੋਈ ਝਗੜਾ ਸੀ, ਉਹਦਾ ਲਿਖਤੀ ਰਾਜੀਨਾਮਾ ਹੋਇਆ। ਸਿਆਣੇ ਸਿਆਣੇ ਬੰਦੇ ਉੱਥੇ ਵਿੱਚ ਸਾਈਨ ਹੋਏ ਸਾਰਿਆਂ ਦੇ, ਲਿਖਤੀ ਹੈ SHO ਸਾਹਿਬ ਦੇ ਕੋਲ, ਉਹਦੀ ਵੀ ਕਾਪੀ ਪਈ ਆ ਲਿਖਤੀ। ਇਹਨਾਂ ਦੀ ਰੰਜਿਸ਼ ਕੋਈ ਹੋਊਗੀ, ਲਿਖਤੀ ਕੋਈ ਨਿਬੜ ਗਿਆ ਇਹਨਾਂ ਦਾ ਸਭ ਕੁਝ।
ਇਹਨਾਂ ਤੋਂ ਹੁਣ ਵੀ ਜਾਨ ਤੋਂ ਖਤਰਾ?
ਹਾਂਜੀ ਹਾਂਜੀ, ਇਹ ਤੇ ਹੁਣ ਵੀ ਮਤਲਬ ਕਦੀ ਕਿਸੇ ਨੂੰ ਫੋਨ ਕਰਦੇ, ਕਦੀ ਕਿਸੇ ਨੂੰ ਫੋਨ ਕਰਦੇ ਵੀ ਅਸੀਂ ਇਸ ਤਰ੍ਹਾਂ ਕਰ ਦਾਂਗੇ, ਉੱਦਾਂ ਕਰ ਦਾਂਗੇ, ਤੇ ਹਜੇ ਵੀ ਧਮਕੀ ਦਿੰਦੇ ਜਾਨੋਂ ਮਾਰਨ ਦੀ।
ਕੋਈ ਪੋਲੀਟੀਕਲ ਰਸੂਖ ਹੈਗਾ ਇਹਨਾਂ ਦਾ, ਬੈਕਗ੍ਰਾਉਂਡ ਹੈ?
ਪੋਲੀਟੀਕਲ ਜੀ ਪਤਾ ਜੀ ਨਹੀਂ, ਪਤਾ ਨਹੀਂ ਮੈਨੂੰ ਤੇ ਅੱਜ ਹੋਸ਼ ਹੀ ਅੱਜ ਆਈ ਹੈ ਜੀ।
ਕੋਈ ਰਿਸ਼ਤੇਦਾਰਾਂ ਦਾ ਕੋਈ ਪੋਲੀਟੀਕਲ ਜਾਂ ਕੋਈ ਮੰਤਰੀ ਕੋਈ ਸਪੋਰਟ ਕਰਦਾ ਹੋਵੇ ਇਹਨਾਂ ਨੂੰ?
ਇਹਨਾਂ ਦੇ ਚਾਚੇ ਤਾਏ ਆ, ਉਹ ਉਹਨਾਂ ਨੂੰ ਕਹਿੰਦੇ ਆ ਵੀ ਮਤਲਬ ਇਹਨਾਂ ਦੀ ਸਪੋਰਟ ਕਰਦੇ ਪੂਰੀ ਛੀਨਿਆਂ ਤੋਂ। ਹਾਂਜੀ।
ਹੁਣ ਕੀ ਚਾਹੁੰਦੇ ਹੋ ਤੁਸੀਂ, ਕੀ ਹੋਣਾ ਚਾਹੀਦਾ?
ਹੁਣ ਇਹ ਹੋਣਾ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ, ਕਾਨੂੰਨੀ ਕਾਰਵਾਈ ਜੋ ਵੀ ਇਹਨਾਂ ਦੇ ਬਣਦੀ ਆ ਜੀ। ਮੈਨੂੰ ਇਹਨਾਂ ਨੇ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਆ, ਇਹਨਾਂ ਤੇ ਕੜੀ ਤੋਂ ਕੜੀ ਇਹਨਾਂ ਨੂੰ ਸਜ਼ਾ ਹੋਵੇ ਤੇ ਪੁਲਿਸ ਤੇ ਚਲੋ ਕੋਆਪਰੇਟ ਕਰ ਰਹੀ ਹੈ। ਕੱਲ 15 ਅਗਸਤ ਸੀ, ਕੱਲ ਸਾਡੀ ਦਰਖਾਸਤ ਉਹਨਾਂ ਨੇ ਦਰਜ ਕਰ ਲਈ ਤੇ ਅੱਜ ਹਸਪੀਟਲ ਤੋਂ ਜੋ ਵੀ
MLR ਵਗੈਰਾ।
MLR ਹੋਏਗੀ, ਉੱਤੇ ਪੂਰੀ ਕਾਰਵਾਈ ਕੀਤੀ ਜਾਵੇ।
ਕੁੱਟਮਾਰ ਹੋਈ ਤੇ?
ਇਹ ਮੁੰਡੇ ਮੁੰਡੇ ਆਪਸ ਵਿੱਚ ਦੋ ਧਿਰਾਂ ਜਿਹੜੀਆਂ ਵਾ ਪਰਸੋਂ ਲੜੇ ਆ ਤੇ ਇਹਦੇ ਸਬੰਧ 'ਚ ਮੈਂ ਆਪਣੇ ਥਾਣੇਦਾਰ ਸਾਹਿਬ ਨੂੰ ਭੇਜ ਕੇ ਤੇ ਇਹਨੂੰ ਮੁੰਡੇ ਨੂੰ ਦਾਖਲ ਦਾਖਲ ਕਰਾ ਦਿੱਤਾ ਸੀਗਾ ਤੇ ਕੱਲ ਡਾਕਟਰਾਂ ਨੇ ਅਨਫਿਟ ਦਿੱਤਾ ਸੀ। ਅੱਜ ਫਿਰ ਸਾਡੇ ਥਾਣੇਦਾਰ ਸਾਹਿਬ ਗਏ ਆ, ਉਹਦੀ ਜੋ ਵੀ ਫਿੱਟ ਹੋਣ ਤੇ ਸਟੇਟਮੈਂਟ ਲੈ ਕੇ ਤੇ ਮੈਡੀਕਲ ਲੀਗਲ ਦੇ ਮੁਤਾਬਕ ਜਿਹੜਾ ਵਾ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਆ ਤੇ ਬਿਲਕੁਲ ਇਹੋ ਜਿਹੀ ਗੁੰਡਾਗਰਦੀ ਜਿਹੜੀ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਇਹਨਾਂ ਦੇ ਖਿਲਾਫ ਸਖਤ ਕਾਰਵਾਈ ਕਰਦੇ ਹੋਏ ਜਿਹੜੇ ਆ ਇਹਨਾਂ ਨੂੰ ਗ੍ਰਿਫਤਾਰ ਕਰਕੇ ਸਜ਼ਾ ਦਵਾਈ ਜਾਊਗੀ।
ਕੀ ਮਾਮਲਾ ਲੱਗਦਾ ਪਹਿਲੀ ਨਜ਼ਰੇ, ਕਿਉਂ ਇੰਨੀ ਕੁੱਟਮਾਰ ਹੋਈ ਹੈ?
ਮਾਮਲਾ ਮੁੰਡਿਆਂ ਮੁੰਡਿਆਂ ਦੀ ਆਪਸ ਦੇ ਵਿੱਚ ਲੜਾਈ ਹੈ। ਇਹ ਹੁਣ ਦੋਸ਼ੀ ਗ੍ਰਿਫਤਾਰ ਕਰਾਂਗੇ, ਉਹਨਾਂ ਦੀ ਪੁੱਛਗਿੱਛ ਕਰਾਂਗੇ, ਫਿਰ ਉਹਨਾਂ ਦੇ ਵਿੱਚ ਆਊਗਾ ਵੀ ਕਿਉਂ ਇਹ ਲੜੇ ਆ, ਕਿਹੜੀ ਗੱਲੋਂ ਲੜੇ ਆ।